ਆਉਂਦਾ ਨਾ ਮੈਂ।
ਹੈਲੋ ਮਿਸਟਰ, ਮੈਂ ਗੁਰਦੇਵ ਸਿੰਘ। ਅੱਜ ਮੈਂ ਸੰਡੇ ਮੇਰੇ ਦੋਸਤ ਕੁਲਵਿੰਦਰ ਸਿੰਘ ਜੀ ਪਾਸ ਆਇਆ ਤੇ ਬਾਈ ਕੁਲਵਿੰਦਰ ਸਿੰਘ ਨੂੰ ਡੋਰ ਮਾਸਟਰ ਦੇ ਨਾਂ ਨਾਲ ਜਾਣਦੇ ਆ। ਇਹਨਾਂ ਦੀ ਜਿਹੜੀ ਫੈਕਟਰੀ ਆ, ਉਹ ਦਾਨੇ ਵਾਲੇ ਚੌਂਕ ਤੋਂ ਡੱਬਵਾਲੀ ਮੰਡੀ ਨੂੰ ਜਦੋਂ ਜਾਂਦੇ ਆ ਤੇ ਉੱਥੇ ਰਸਤੇ ਦੇ ਵਿੱਚ ਸਿਰਫ ਇੱਕ kilometre right hand focal point ਦੇ ਵਿੱਚ ਹੈ। ਇਸ ਫੈਕਟਰੀ ਦੇ ਵਿੱਚ ਬਾਈ ਨੇ ਬਹੁਤ ਮਹਿੰਗੀਆਂ ਮਸ਼ੀਨਾਂ ਲਾਈਆਂ, ਵਾਜਬ ਰੇਟਾਂ ਤੇ ਜਿਹੜਾ ਉਹ ਤਿਆਰ ਕਰਦੇ ਆ ਕਿਚਨ ਦਾ ਵਰਕ ਔਰ ਫਰਨੀਚਰ, ਹਰ ਤਰ੍ਹਾਂ ਦਾ ਫਰਨੀਚਰ। ਅੱਗੇ ਕੀ ਹੁੰਦਾ ਸੀਗਾ ਵੀ ਘਰੇ ਘਰ ਬੈਠ ਕੇ ਜਿਹੜੀ ਆ ਇਹਨਾਂ ਦੀ ਟੀਮ ਆ ਉਹ ਤਿਆਰ ਕਰਦੀ ਸੀ, ਸਾਡੀ ਵੀ ਟੈਨਸ਼ਨ ਬਣੀ ਰਹਿੰਦੀ ਸੀ। ਇਹ ਟੈਨਸ਼ਨ ਤੋਂ ਛੁਟਕਾਰਾ ਪਾਉਣ ਲਈ ਇੱਥੇ ਉਹਦਾ ਮਾਪ ਲੈ ਕੇ ਜਿਹੜਾ ਸਾਰਾ ਸਿਸਟਮ ਹੈ ਮਸ਼ੀਨਾਂ 'ਤੇ ਤਿਆਰ ਕੀਤਾ ਜਾਂਦਾ ਅਤੇ ਅੱਗੇ ਡੇਢ ਡੇਢ ਮਹੀਨਾ, ਮਹੀਨਾ ਮਹੀਨਾ ਇਸੇ ਕੰਮ 'ਤੇ ਲੱਗ ਜਾਂਦਾ ਸੀ, ਔਰ ਹੁਣ ਸਿਰਫ ਪੰਜ ਦਿਨਾਂ ਦੇ ਵਿੱਚ ਕਿਚਨ ਦਾ ਕੰਮ ਆ, ਜਿਹੜਾ ਵਰਕ ਆ, ਉਹ ਤਿਆਰ ਕੀਤਾ ਜਾਂਦਾ। ਅਤੇ ਕੁਲਵਿੰਦਰ ਸਿੰਘ ਜੀ ਆ, ਇਹ ਇਹਨਾਂ ਨੇ ਇੱਥੇ ਕੰਮ ਕੀਤਾ ਹੋਇਆ। ਅਤੇ ਮੈਂ ਕੁਲਵਿੰਦਰ ਸਿੰਘ ਜੀ, ਆਹ ਜਿਹੜਾ ਸਾਹਮਣੇ ਮੈਂ ਦੇਖ ਰਿਹਾ ਆਹ ਇਹ ਕਿਚਨ ਜਿਹੜੀ ਇਹ ਤੁਸੀਂ ਜਿਹੜੀ ਆਰਡਰ 'ਤੇ ਤਿਆਰ ਕੀਤੀ ਹੈ ਜਾਂ ਇਹ ਤੁਸੀਂ ਡਿਸਪਲੇ ਲਾਈ ਹੋਈ ਹੈ ਜੀ, ਇਹਦੇ ਬਾਰੇ ਤੁਸੀਂ ਮਾੜਾ ਜਿਹਾ ਦੱਸਿਓਗੇ?
ਇਹ ਸਰ ਸਾਡੀ ਡਿਸਪਲੇ ਹੈ ਜੀ। ਕੋਈ ਕਸਟਮਰ ਨੇ ਵਿਜ਼ਿਟ ਕਰਨਾ ਜਾਂ ਵੇਖਣਾ, ਉਹਨਾਂ ਨੂੰ ਸਮਝਾਉਣਾ, ਇਹ ਇੱਥੇ ਵੇਖ ਕੇ ਸੈਂਪਲ ਦੇ ਤੌਰ ਤੇ ਲੱਗੀ ਹੋਈ ਹੈ।
ਠੀਕ ਆ ਜੀ, ਇਹ ਸਿੰਪਲ ਤੌਰ 'ਤੇ ਹੈ। ਇਹ ਤੇ ਇਹਦੇ ਵਿੱਚ ਜਿਹੜਾ ਆਹ ਤੁਹਾਡੇ ਕੋਲੇ ਬੁੱਕਸ ਪਈਆਂ ਵੱਡੀਆਂ, ਇਹਦਾ ਮਾੜਾ ਜਿਹਾ ਦੱਸਿਓ ਵੀ ਇਹਦਾ ਕੀ ਸਿਸਟਮ ਆ, ਕੀ ਇਹ ਡਿਜ਼ਾਈਨਿੰਗ ਵਗੈਰਾ ਇਹਦੇ 'ਚੋਂ ਦਿੱਤੀ ਜਾਂਦੀ ਹੈ ਜਾਂ ਕਿਵੇਂ?
ਇਹ ਸਰ ਡਿਜ਼ਾਈਨਿੰਗ ਨਹੀਂ, ਜਿਹੜਾ ਆਪਾਂ ਸਨਮਾਈਕਾ ਕੋਈ ਵੀ ਸਿਲੈਕਟ ਕਰਨਾ, ਕਿਚਨ ਦੇ ਲਾਉਣਾ, ਕਾਬੋਰਡ ਦੇ ਲਾਉਣਾ, ਉਹ ਇਹ ਬੁੱਕਾਂ ਵਿੱਚੋਂ ਸਾਰੀਆਂ ਜਿਹੜੀਆਂ ਪਈਆਂ ਜਿੰਨੀਆਂ ਇਹਨਾਂ ਵਿੱਚੋਂ ਤੁਸੀਂ ਸਿਲੈਕਟ ਕਰ ਸਕਦੇ ਹੋ। ਤੇ ਵਧੀਆ ਬ੍ਰਾਂਡ ਆ ਜੀ। ਇਹ ਵੇਖੋ, ਆਹ ਕਿੰਨਾ ਵਧੀਆ ਸਨਮਾਈਕਾ ਦਾ ਕਿਚਨ ਤੇ ਲਾਉਣਾ ਜਾਂ ਕਾਬੋਰਡ ਦੇ ਆਪਾਂ ਲਾ ਸਕਦੇ।
ਕਿਸੇ ਵੀ ਤਰ੍ਹਾਂ ਦਾ ਸਨਮਾਈਕਾ ਜਿਹੜਾ ਉਹ ਬੁੱਕ ਤੋਂ ਸਿਲੈਕਟ ਕਰਕੇ ਅਸੀਂ ਉਹ ਤਿਆਰ ਕਰਵਾ ਸਕਦੇ ਹਾਂ। ਡਿਸਪਲੇ ਲਾਈ ਹੋਈ ਆ, ਜਿਹੜੀ ਕਿਚਨ ਇਹ ਰੈਡੀ ਕੀਤੀ ਹੋਈ ਆ, ਉਹ ਇਹਨਾਂ ਮਹਿੰਗੀਆਂ ਮਸ਼ੀਨਾਂ ਦੇ ਨਾਲ ਹੀ ਕੀਤੀ ਹੋਈ ਆ, ਜਿਹੜੀ ਇਹ ਮੈਂ ਤੁਹਾਨੂੰ ਦਿਖਾ ਰਿਹਾ। ਇਹ ਬਾਈ ਨੇ ਕਿਚਨ ਆ ਜਿਹੜੀ ਇਹ ਤਿਆਰ ਕੀਤੀ ਆ। ਇਹਦੇ ਮੈਂ ਬਾਈ ਨੂੰ ਕਹਾਂਗਾ ਵੀ ਇਹ ਜਿਹੜੇ ਪੱਲੇ ਆ ਓਪਨ ਕਰਕੇ ਸਾਨੂੰ ਦਿਖਾਵੇ ਇਹ ਪੱਲੇ। ਮੈਂ ਕੁਲਵਿੰਦਰ ਸਿੰਘ ਜੀ, ਇਹਨਾਂ ਦੇ ਪੱਲੇ ਓਪਨ ਕਰਿਓ ਪਲੀਜ਼।
ਸਾਰਿਆਂ ਤੋਂ ਪਹਿਲਾਂ ਇਹ ਪੈਂਟਰੀ ਯੂਨਿਟ, ਇਹਦੇ 'ਚ ਬਹੁਤ ਸਮਾਨ ਸਮਝ ਆਉਂਦਾ ਜੀ। ਉਸ ਤੋਂ ਬਾਅਦ ਆਟਾ ਟਰਾਲੀ,
ਓਕੇ ਜੀ।
ਬੋਤਲ ਰੈਕ।
ਓਕੇ।
ਦਰਾਜ ਇਹ ਆਟੋ ਕਲੋਜ਼ ਹੈ, ਇਹਨੂੰ ਇੱਥੇ ਛੱਡ ਦਿਓ, ਆਟੋਮੈਟਿਕ ਆਪਣੇ ਆਪ।
ਜੀ। ਹਾਂ, ਆਪਣੇ ਆਪ ਮਤਲਬ ਇਹ ਕਲੋਜ਼ ਹੋ ਜਾਂਦੇ ਆ। ਠੀਕ ਆ। ਇਹ ਆ ਬਾਈ ਦੀ ਫੈਕਟਰੀ ਦਾ ਲੋਗੋ ਆ, ਡੋਰ ਮਾਸਟਰ, ਡੋਰ ਮਾਸਟਰ। ਮੋਬਾਈਲ ਨੰਬਰ ਇਹਨਾਂ ਦਾ ਤਿਰਾਸੀ ਛੇ ਸੌ ਅੱਠ ਬਿਆਸੀ ਛੇ ਸੌ ਆ ਜੀ। ਹੁਣ ਅੱਗੇ ਮਸ਼ੀਨਾਂ ਵੇਖਦੇ ਆ ਜੀ, ਬਾਈ ਨੇ ਕਿੱਥੇ ਮਸ਼ੀਨਾਂ ਲਾਈਆਂ ਆ। ਹੁਣ ਬਾਈ ਨੇ ਮਸ਼ੀਨ ਲਾਈ ਹੈ ਜੀ। ਇਹ ਮਸ਼ੀਨ ਕੀ ਵਰਕ ਕਰਦੀ ਆ, ਇਹ ਵੀ ਆਪਾਂ ਕੁਲਵਿੰਦਰ ਸਿੰਘ ਜੀ ਨੂੰ ਪੁੱਛਾਂਗੇ। ਹਾਂਜੀ ਕੁਲਵਿੰਦਰ ਸਿੰਘ ਜੀ, ਦੱਸਿਓ ਇਹ ਮਸ਼ੀਨ ਆ ਜਿਹੜੀ ਕੀ ਵਰਕ ਕਰਦੀ ਆ?
ਇਹ ਤਾਂ ਸਰ ਸਨਮਾਈਕਾ ਪੇਸਟਿੰਗ ਵਾਲੀ ਪ੍ਰੈਸ ਆ। ਇਹਦੇ ਵਿੱਚ ਇੱਕ ਵਾਰੀ 'ਚ ਤੀਹ ਪਲਾਈਆਂ ਨੂੰ ਆਪਾਂ ਸਨਮਾਈਕਾ ਲਾ ਸਕਦੇ ਹਾਂ ਜੀ। ਦੂਜੇ ਨੰਬਰ ਤੇ ਪਹਿਲਾਂ ਜੋ ਮੈਨੂਅਲ ਕੰਮ ਕਰਦੇ ਸੀਗੇ, ਪੱਲੇ ਤੇ ਸਨਮਾਈਕਾ ਲਾ ਦੇਣੇ, ਉਹ ਸਨਮਾਈਕਾ ਲਾਉਣ ਕਰਕੇ ਪੱਲਾ ਬੈਂਡ ਕਰ ਜਾਂਦਾ ਸੀਗਾ। ਇਹ 'ਚ ਸਾਰਿਆਂ ਤੋਂ ਵੱਡੀ ਸਮੱਸਿਆ ਇਹ ਸੀਗੀ, ਉਹ ਸਾਡੀ ਹੱਲ ਹੋ ਗਈ ਜੀ।
ਨਾਲ ਹੀ ਹੁਣ ਬਾਈ ਜੀ ਨੇ ਇੱਥੇ ਇਹ ਮਸ਼ੀਨ ਆ ਜਿਹੜੀ, ਇਹ ਕੀ ਵਰਕ ਕਰਦੀ ਆ, ਇਹਦੇ ਬਾਰੇ ਵੀ ਚਾਨਣਾ ਪਾਇਓ ਪਲੀਜ਼।
ਇਸ ਮਸ਼ੀਨ ਦਾ ਨਾਂ ਪੈਨਲ ਸਾ ਜੀ। ਇਹ ਬੋਰਡ ਕਟਿੰਗ ਕਰਨ ਦੇ ਕੰਮ ਆਉਂਦੀ ਹੈ। ਸਨਮਾਈਕਾ ਲੱਗਿਆ ਲਗਾਇਆ ਜੀ, ਬਹੁਤ ਫਿਨਿਸ਼ਿੰਗ ਨਾਲ ਕੱਟਦੀ ਹੈ ਜੀ।
ਅੱਛਾ, ਇਹ
ਇਸ ਤੋਂ ਬਾਅਦ ਕੱਟਣ ਤੋਂ ਬਾਅਦ ਫਿਰ ਸਾਡੇ ਕੋਲ ਇਹ ਵਾਲੀ ਮਸ਼ੀਨ ਆ। ਇਸ ਮਸ਼ੀਨ ਨਾਲ ਇਹਦੀ ਐਜ ਬੈਂਡਿੰਗ ਟੱਕਰ ਲੱਗ ਜਾਂਦੀ ਹੈ ਜੀ, ਬਹੁਤ ਹੀ ਸਫਾਈ ਨਾਲ।
ਅੱਛਾ, ਇਹ ਮਸ਼ੀਨ ਦਾ ਕੀ ਵਰਕ ਆ ਜੀ ਔਰ ਕਿੰਨੇ ਟਾਈਮ 'ਚ ਕਰਦੀ ਆ, ਕੀ ਇਹਦਾ ਕੰਮ ਮਸ਼ੀਨ ਦਾ? ਜਿਹੜੀ ਇਹ ਬਹੁਤ ਮਹਿੰਗੀ ਮਸ਼ੀਨ ਲਾ ਛੱਡੀ ਆ ਤੁਸੀਂ ਜੀ, ਬਹੁਤ ਵਧੀਆ ਕੰਮ ਕਰ, ਕੀ ਕੰਮ ਕਰਦੀ ਆ ਜੀ, ਦੱਸਿਓ ਮਾੜਾ ਜਿਹਾ।
ਇਹਦਾ ਸਰ ਕੰਮ ਇਹ ਜਿਹੜੇ ਕਲਰ ਦਾ ਸਨਮਾਈਕਾ ਉਸ ਕਲਰ ਦੀ ਟੇਪ ਮਿਲ ਜਾਂਦੀ ਹੈ, ਉਹ ਇਸ ਮਸ਼ੀਨ ਨਾਲ ਪੰਦਰਾਂ ਸਕਿੰਟ ਦੇ ਵਿੱਚ ਪੱਲਾ ਤਿਆਰ ਕਰਕੇ ਬਾਹਰ ਕੱਢ ਦਿੰਦੀ ਹੈ ਉੱਧਰ।
ਓਕੇ। ਆਹ ਜਿਹੜੀਆਂ ਤੁਹਾਡੇ ਕੋਲੇ ਪਈਆਂ ਜੀ, ਆਹ ਮਾੜਾ ਦੱਸੋਗੇ ਆਹ ਪਲੀਜ਼ ਕੀ ਚੀਜ਼ ਆ ਇਹ, ਇਹਦੇ ਬਾਰੇ ਮਾੜਾ ਦੱਸਿਓ।
ਐਜ ਬੈਂਡਿੰਗ ਹੈ ਜੀ, ਜਿਹੜੇ ਕਲਰ ਦਾ ਆਪਾਂ ਸਨਮਾਈਕਾ ਹੋਊਗਾ ਉਸ ਕਲਰ ਦੀ ਹੀ ਰਿਪ ਮਿਲ ਜਾਂਦੀ ਹੈ ਜੀ।
ਓਕੇ ਓਕੇ ਓਕੇ।
ਇਸ ਤਰ੍ਹਾਂ ਰੋਲ ਆਉਂਦਾ, ਇਹਦੇ ਵਿੱਚ ਲੱਗ ਜਾਂਦਾ, ਇਧਰੋਂ ਦਰਵਾਜ਼ਾ ਪਾਉਂਗੇ ਉਧਰ ਤਿਆਰ ਹੋ ਕੇ ਸਾਰਾ ਬੈਂਡ ਲੱਗ ਕੇ ਫਿਨਿਸ਼ਿੰਗ ਨਾਲ ਵਧੀਆ ਸਫਾਈ ਨਾਲ ਪੱਲਾ ਬਣ।
ਇਹ ਕਿੰਨੇ ਕਿੰਨੇ ਸਕਿੰਟ ਦਾ ਟਾਈਮ ਲੈਂਦੀ ਹੈ ਜੀ? ਮੰਨ ਲਓ ਤੁਸੀਂ ਪੱਲਾ ਇੱਥੇ ਪਾਇਆ, ਇਹ ਪੱਲੇ ਨੂੰ ਇਹਨੇ ਇਸ ਦੇ ਉੱਪਰ ਦੂਸਰੀ ਪੱਲੇ ਨੂੰ ਸਿਲੈਕਟ ਕਰਤਾ ਟੱਕਰ ਲਾ ਕੇ, ਟੱਕਰ ਦਾ ਕੀ ਟਾਈਮ ਹੈ ਇਹਦਾ?
ਇਹਦਾ ਪੰਦਰਾਂ ਸਕਿੰਟ ਦੇ ਵਿੱਚ ਸਾਰਾ ਪੱਲਾ ਤਿਆਰ ਕਰ ਦਿੰਦੀ ਹੈ ਜੀ।
ਓਕੇ ਜੀ। ਆਹ ਜੀ ਕੀ ਕਿਚਨ ਦਾ ਤਾਂ ਕੰਮ ਤਿਆਰ ਹੋ ਰਿਹਾ?
ਇਹ ਕਿਚਨ ਆਰਡਰ ਦੀ ਤਿਆਰ ਕਰ ਰਹੇ ਹਾਂ ਜੀ। ਇਹ ਇਹਦਾ ਵਰਕਆਊਟ ਆ, ਟੱਕਰ ਟੇਪ ਲੱਗੀ ਹੋਈ ਹੈ, ਸਨਮਾਈਕਾ ਦੇਖੋ ਜਿਵੇਂ ਸ਼ੀਸ਼ਾ ਲੱਗਿਆ ਹੁੰਦਾ ਉਸੇ ਤਰ੍ਹਾਂ ਬਣਾ ਦਿੰਦੀ ਹੈ ਪ੍ਰੈਸ।
ਲਓ ਜੀ, ਵਾਕਈ ਇਹ ਮਸ਼ੀਨ ਨੇ ਸਾਰਾ ਕੀਤਾ ਹੋਇਆ ਜੀ। ਅੱਗੇ ਅਸੀਂ ਘਰਾਂ ਦੇ ਵਿੱਚ ਲਾ ਕੇ ਸਨਮਾਈਕਾ ਉੱਤੇ ਵੇਟ ਪਾਉਂਦੇ ਸੀਗੇ, ਪਰ ਜਿਹੜਾ ਹੁਣ ਡੇਢ ਡੇਢ ਮਹੀਨੇ ਦਾ ਕੰਮ ਸੀ ਉਹ ਸਿਰਫ ਪੰਜ ਦਿਨਾਂ 'ਚ ਹੋਣ ਲੱਗਿਆ ਜੀ। ਬਾਈ ਨੇ ਬਹੁਤ ਮਹਿੰਗੀਆਂ ਫੈਕਟਰੀਆਂ ਦੇ ਵਾਜਬ ਰੇਟਾਂ 'ਤੇ ਕੰਮ ਕੀਤਾ ਹੋਇਆ।
ਇਹ ਇੱਕ ਕਿਚਨ ਦਾ ਘੱਟੋ ਘੱਟ ਵੀ ਡੇਢ ਮਹੀਨਾ ਸਾਨੂੰ ਲੱਗਦਾ ਸੀ ਘਰੇ ਬਣਾਉਣ ਦੇ ਵਿੱਚ, ਹੁਣ ਸਿਰਫ ਪੰਜ ਦਿਨਾਂ ਦੇ ਵਿੱਚ ਆਪਾਂ ਇਹਨੂੰ ਰੈਡੀ ਕਰਕੇ ਛੇਵੇਂ ਦਿਨ ਆਪਾਂ ਘਰੇ ਫਿਟਿੰਗ ਕਰ ਸਕਦੇ ਹਾਂ ਜੀ। ਟਾਈਮ ਦੀ ਬੱਚਤ ਬਹੁਤ ਹੁੰਦੀ ਹੈ।
ਓਕੇ ਜੀ, ਓਕੇ। ਇਸ ਤੋਂ ਇਲਾਵਾ ਕੋਈ ਹੋਰ ਵੀ ਮਸ਼ੀਨ ਇੱਥੇ ਤੁਹਾਡੇ ਕੋਲ ਲੱਗੀ ਹੈ ਜੀ?
ਪੱਲਿਆਂ ਤੇ ਕਢਾਈ ਕਰਨ ਵਾਲੀ ਆਪਣੇ ਕੋਲ ਮਸ਼ੀਨ ਆ, ਆਜੋ ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ।
ਇਹ ਆ ਮਸ਼ੀਨ ਜੀ, ਇਹ ਵੀ ਬਾਈ ਨੇ ਇਧਰ ਲਾਈ ਹੋਈ ਆ ਤੇ ਪੁੱਛਦੇ ਆ ਬਾਈ ਕੁਲਵਿੰਦਰ ਨੂੰ। ਕੁਲਵਿੰਦਰ ਸਿੰਘ ਜੀ, ਇਹ ਮਸ਼ੀਨ ਦਾ ਕੀ ਕੰਮ ਆ ਜੀ ਜਿਹੜੀ ਤੁਸੀਂ ਇਹ ਤਾਂ ਕੀ ਕੰਮ ਕਰਦੀ ਆ ਇਹ?
ਇਹਦਾ ਸਰ ਪੱਲੇ ਤੇ ਕਢਾਈ ਕਰਨੀ ਹੈ ਜਾਂ ਕੋਈ ਫੋਟੋ ਵਗੈਰਾ ਬਣਾਉਣੀ ਹੈ, ਟੂ ਡੀ ਥ੍ਰੀ ਡੀ ਵਰਕ ਇਹ ਮਸ਼ੀਨ ਕਰਦੀ ਹੈ।
ਇਹ ਪੱਲਾ ਵਗੈਰਾ ਕਿੱਥੇ ਤੁਸੀਂ ਫਿੱਟ ਕਰਦੇ ਆਂ ਤੇ ਕੀ ਇਹਦਾ?
C N C router, ਡੋਰ ਦੀ ਕਢਾਈ ਸਾਰਾ ਇਸ ਤੇ ਵਰਕ ਹੁੰਦਾ ਜੀ।
ਆ ਜਿਹੜੀ ਕਢਾਈ ਕੀਤੀ ਪਈ ਹੈ ਇਹ ਮਸ਼ੀਨ ਨੇ ਹੀ ਮਤਲਬ ਕੀਤੀ ਹੈ ਜੀ?
ਹਾਂਜੀ ਹਾਂਜੀ।
ਇਸ ਤੇ ਕੋਈ ਹੋਰ ਵੀ ਕਢਾਈ ਕੀਤੀ ਹੋਊਗੀ ਮਸ਼ੀਨ ਨੇ, ਕੋਈ ਉਕਰਿਆ ਹੋਵੇ, ਕੋਈ ਸਨੈਪ ਦਿਖਾ ਸਕਦੇ ਹੋ?
ਆਹ ਵੇਖੋ ਸਰ।
ਅੱਛਾ ਜੀ, ਆਹ ਠੀਕ ਆ।
ਸਿਰਫ ਛੇ ਘੰਟਿਆਂ ਦੇ ਵਿੱਚ ਤਿਆਰ ਹੋਈ ਹੈ।
ਆ ਮਾਤਾ ਲక్ష్ਮੀ ਜੀ ਦਾ ਸਰੂਪ ਆ ਜਿਹੜਾ ਉਹ ਇਸੇ ਮਸ਼ੀਨ ਤੇ ਹੀ ਤਿਆਰ ਕੀਤਾ ਹੋਇਆ। ਇਧਰ ਸ਼੍ਰੀ ਗਣੇਸ਼ ਜੀ ਮਹਾਰਾਜ ਦੀ ਮੂਰਤੀ ਹੈ ਜਿਹੜੀ ਉਹ ਇਸੇ ਮਸ਼ੀਨ ਤੇ ਕਿੰਨੇ ਸਮੇਂ ਦੇ ਵਿੱਚ ਤਿਆਰ ਹੋਈ ਹੈ ਜੀ ਇਹ?
ਸਿਰਫ ਛੇ ਘੰਟਿਆਂ ਦੇ ਵਿੱਚ ਜੀ।
ਠੀਕ ਹੈ ਜੀ, ਇਹ ਮਸ਼ੀਨ ਦਾ ਇਹ ਕੰਮ ਆ ਜੀ।
ਹਾਂਜੀ ਹਾਂਜੀ।
ਹਾਂਜੀ ਕੁਲਵਿੰਦਰ ਸਿੰਘ ਜੀ, ਤੁਸੀਂ ਫੈਕਟਰੀ ਦੇ ਬਾਰੇ ਚਾਨਣਾ ਪਾਇਆ, ਹਰ ਮਸ਼ੀਨ ਦਿਖਾਈ ਤਰ੍ਹਾਂ ਤਰ੍ਹਾਂ ਦੀ, ਜੋ ਕਿਚਨ ਦਾ ਵਰਕ ਕੀਤਾ ਹੋਇਆ ਡਿਸਪਲੇ ਤੇ ਲੱਗਿਆ ਇਹ ਵੀ ਦਿਖਾਇਆ, ਔਰ ਜੋ ਵਰਕ।